ਵੀਤੋ 22 ਦਿਨ ਹੋ ਗਏ ਐ ਵੈਸੇ ਮੈਂ ਜਿਹੜੀ ਹਰ ਸੀਜ਼ਨ ਦੀ ਮਤਲਬ ਕਿ ਅਲੱਗ-ਅਲੱਗ ਸਮਾਨ ਵੇਚਦਾ ਜੀ ਵੈਸੇ ਮੇਰਾ ਕੋਸਮੈਟਿਕ ਦਾ ਕੰਮ ਹੈ ਜੀ ਤੇ ਜਿਵੇਂ ਹੁਣ ਰਖੜੀ ਦਾ ਸੀ ਇਹਨਾਂ ਦਾ ਰਖੜੀ ਲਗਾ ਰਹੇ ਹਾਂ ਜੀ ਜੀ ਬਜ਼ੁਰਗ ਨੇ ਜੀ ਉਹਨਾਂ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ ਸੋ ਡਾਕਟਰ ਨੇ ਜੋ ਕੰਸਲਟ ਕੀਤੀ ਸੀ ਦਵਾਈ ਦੇ ਨਾਲ ਨਾ ਉਹ ਕਹਿੰਦੇ ਸੀ ਉਹਨਾਂ ਨੂੰ ਘਰੇ ਕਦੇ ਵੀ ਇਕੱਲਾ ਨਹੀਂ ਛੱਡਣਾ ਮਤਲਬ ਜਦੋਂ ਇਕੱਲਾ ਛੱਡਦੇ ਆ ਤਾਂ ਬੁਰੇ-ਬੁਰੇ ਖਿਆਲ ਆਉਂਦੇ ਆ ਦਿਮਾਗ 'ਚ ਸੋ ਉਹਨਾਂ ਨੇ ਕਿਹਾ ਵੀ ਆਪਣੇ ਨਾਲ ਹੀ ਰੱਖਿਆ ਕਰੋ ਉਹਦੇ ਨਾਲ ਇਹ ਆ ਕਿ ਇੱਕ ਤਾਂ ਉਹਨਾਂ ਦਾ ਮਾਈਂਡ ਠੀਕ ਰਹੂਗਾ ਦੂਸਰਾ ਇਹ ਮਨ ਲੱਗਿਆ ਸੋ ਮੈਨੂੰ ਕੋਈ ਸਪੋਰਟ ਦੇਖੋ ਜੀ ਆਪਣੇ ਕੋਈ 1 ਰੁਪਏ ਤੋਂ ਰੱਖੜੀ ਸਟਾਰਟ ਹੁੰਦੀ ਹੈ ਤੇ 50 ਰੁਪਏ ਤੱਕ ਦੀ ਕੀਮਤ ਦੀ ਹੋਊਗੀ ਜੀ ਉਹਦੇ ਚ ਵਧੀਆ ਤੋਂ ਵਧੀਆ ਆਰਟੀਕਲ ਹੈਗੇ ਨੇ ਲਾਸਟ ਆਪਣਾ ਮਨ ਨੂੰ 50 ਰੁਪਏ ਤੋਂ ਉੱਪਰ ਆਪਣੇ ਕੋਈ ਆਈਟਮ ਨਹੀਂ ਜੀ ਜੇ ਤਾਂ ਹੈਗਾ ਆਪਣੇ ਕੋਲ ਵਧੀਆ ਅੱਛਾ ਖਸਾ ਬਜਟ ਫਿਰ ਤਾਂ ਆਪਾਂ ਬਾਹਰੋਂ ਵੀ ਚੱਕ ਸਕਦੇ ਆਂ ਅਗਰ ਹੁਣ ਕਈ ਵਾਰ ਮਨੀ ਦੀ ਪ੍ਰੋਬਲਮ ਹੁੰਦੀ ਹੈ ਜੀ ਪੇਮੈਂਟ ਦੀ ਪ੍ਰੋਬਲਮ ਹੁੰਦੀ ਆ ਤਾਂ ਆਪਣੇ ਕੋਲ ਨਾ ਜੀ ਲੋਚੀ ਕਰੇਨ ਦਾ ਸਟੋਰ ਹੈ ਜੀ ਉਹਨਾਂ ਦਾ ਨਾ ਰੱਖੜੀ ਦਾ ਬਹੁਤ ਤਗੜਾ ਹੋਲ ਸੇਲ ਹੈਗੀ ਹੈ ਸ਼ਾਪ ਤੇ ਉਹ ਆਪਾਂ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਜੀ ਜਿਵੇਂ ਉਹਨਾਂ ਦੀ ਗੱਲ ਕਰਾਂ ਜੀ ਉਹ ਰਖੜੀ ਦੇ ਦਿੰਦੇ ਆ ਤੇ ਉਹਨਾਂ ਦੀ ਇੰਨੀ ਕ ਸਪੋਰਟ ਹੁੰਦੀ ਆ ਮੈਨੂੰ ਵੀ ਚਲੋ ਤੁਸੀਂ ਕੋਈ ਗੱਲ ਨਹੀਂ ਤੁਸੀਂ ਰਖੜੀ ਲੈ ਜਾਓ ਤੇ ਇਹਨੂੰ ਵੇਚ ਕੇ ਮੈਨੂੰ ਪੈਸੇ ਦੇ ਦਿਓ ਜੀ ਮੇਰਾ ਨਾਮ ਹੈ ਜੀ ਜੀਵਨ ਜੋਤ ਸ਼ਰਮਾ ਤੇ ਮੈਂ ਸਮਰਾਲੇ ਤੋਂ ਬਿਲੋਂਗ ਕਰਦਾ ਜੀ ਅੱਜ ਦੀ ਰਖੜੀ ਵੇਚ ਰਿਹਾ ਹਾਂ ਕਿੰਨੇ ਟਾਈਮ ਤੋਂ ਵੇਚ ਰਿਹਾ ਹਾਂ ਦੇਖੋ ਜੀ ਰਖੜੀ ਵੇਚਦੇ तकरीबन 20 ਦਿਨ ਤਾਂ ਹੋ ਚੁੱਕੇ ਆ ਜੀ ਹੂੰ ਸੋ ਉਮੀਦ ਕਰਦੇ ਆ ਕਿ ਰਖੜੀ ਤੱਕ ਸਾਰੀ ਰਖੜੀ ਵਿਕ ਜਵੇ ਜੀ ਹੂੰ ਹਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ ਜੀ ਤਰੱਕੀ ਬਖਸ਼ੇ ਜੀ ਇਹ ਰੇੜੀ ਕਰ ਤੋਂ ਲਗਾ ਰਹੇ ਹਾਂ ਜੀ ਇਹ ਰੇੜੀ ਜੀ ਤਕਰੀਬਨ ਮੈਨੂੰ 20 ਤੋਂ 22 ਦਿਨ ਹੋ ਗਏ ਆ ਵੈਸੇ ਮੈਂ ਰੇੜੀ ਹਰ ਸੀਜ਼ਨ ਜੀ ਮਤਲਬ ਕਿ ਅਲੱਗ-ਅਲੱਗ ਸਮਾਨ ਵੇਚਦਾ ਹਾਂ ਜੀ ਵੈਸੇ ਮੇਰਾ ਕੋਸਮੈਟਿਕ ਦਾ ਕੰਮ ਹੈ ਜੀ ਤੇ ਜਿਵੇਂ ਹੁਣ ਰੱਖੜੀ ਦਾ ਸੀਜ਼ਨ ਆ ਤਾਂ ਰੱਖੜੀ ਲਗਾ ਰਹੇ ਹਾਂ ਜੀ ਉਸ ਤੋਂ ਬਾਅਦ ਆਪਾਂ ਨੇ ਨਵਰਾਤਰੀਆਂ ਤੋਂ ਬਾਅਦ ਆਪਾਂ ਨੇ ਦੁਸ਼ਹਿਰੇ ਦਾ ਸਮਾਨ ਲਗਾਉਣਾ ਜੀ ਦੁਸ਼ਹਿਰੇ ਤੋਂ ਬਾਅਦ ਦੀਵਾਲੀ ਲਗਾਵਾਂਗੇ ਉਸ ਤੋਂ ਬਾਅਦ ਸਰਦੀ ਦੀ ਜਰਾਬਾਂ ਟੋਪੀਆਂ ਮਫਲਰ ਸਟੈਨਿੰਗ ਹਾਂਜੀ ਰੇੜੀ ਤੇ ਜੀ ਤੁਹਾਡੇ ਫਾਦਰ ਸਾਹਿਬ ਕੀ ਕੰਮ ਮੇਰੇ ਐਕਚੁਅਲ 'ਚ ਫਾਦਰ ਸਾਹਿਬ ਅਸੀਂ ਦੇਖੋ ਜੀ ਮੈਂ ਇਕੱਲਾ ਹੀ ਬੇਟਾ ਉਹਨਾਂ ਦਾ ਜੀ ਭੈਣ ਭਰਾ ਕੋਈ ਨਹੀਂ ਹੈ ਜੀ ਤੇ ਮੈਂ ਤੇ ਮੇਰੇ ਮਦਰ ਨੇ ਜੀ ਮਦਰ ਨੂੰ ਕਿਉਂ ਤੁਸੀਂ ਨਾਂ ਰੱਖਦੇ ਐਕਚੁਅਲ ਹਾਂਜੀ ਬਜ਼ੁਰਗ ਨੇ ਜੀ ਉਹਨਾਂ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ ਸੋ ਡਾਕਟਰ ਨੇ ਜੋ ਕੰਸਲਟ ਕੀਤੀ ਸੀ ਦਵਾਈ ਦੇ ਨਾਲ ਨਾ ਉਹ ਕਹਿੰਦੇ ਸੀ ਉਹਨਾਂ ਨੂੰ ਘਰੇ ਕਦੇ ਵੀ ਇਕੱਲਾ ਨਹੀਂ ਛੱਡਣਾ ਮਤਲਬ ਜਦੋਂ ਇਕੱਲਾ ਛੱਡਦੇ ਆ ਤਾਂ ਬੁਰੇ ਬੁਰੇ ਖਿਆਲ ਆਉਂਦੇ ਆ ਦਿਮਾਗ 'ਚ ਸੋ ਉਹਨਾਂ ਨੇ ਕਿਹਾ ਵੀ ਆਪਣੇ ਨਾਲ ਹੀ ਰੱਖਿਆ ਕਰੋ ਉਹਦੇ ਨਾਲ ਇਹ ਆ ਕਿ ਇੱਕਦਾਂ ਉਹਨਾਂ ਦਾ ਮਾਈਂਡ ਠੀਕ ਰਹੂਗਾ ਦੂਸਰਾ ਇਹ ਮਨ ਲੱਗਿਆ ਰਹਿੰਦਾ ਸੋ ਮੈਨੂੰ ਸ਼ੁਰੂ ਤੋਂ ਹੀ ਸਪੋਰਟ ਕਰਦੇ ਆ ਸੋ ਮੈਨੂੰ ਹੁਣ ਵੀ ਸਪੋਰਟ ਕਰ ਮਾਤਾ ਦਾ ਇੱਥੇ ਆ ਫਿਰ ਰੋਟੀ ਪਾਣੀ ਕੌਣ ਬੜਾ ਰੋਟੀ ਪਾਣੀ ਜੀ ਦੇਖੋ ਸਵੇਰੇ ਅਸੀਂ ਨਾਸ਼ਤਾ ਪਾਣੀ ਆਪਣਾ ਕਰਕੇ ਆਉਨੇ ਆ ਤੇ ਰਾਤ ਨੂੰ ਜਾ ਕੇ ਉਸ ਤੋਂ ਅਸੀਂ ਆਪਣਾ ਖਾਣਾ ਪਕਾਉਨੇ ਆ ਤੇ ਖਾਣੇ ਇਹ ਕਿੰਨੇ ਤੱਕ ਦੀ ਜਿਹੜੀ ਹੈਗੀ ਰਖੜੀ ਰੱਖੀ ਆ ਤੁਸੀਂ ਇਹ ਦੇਖੋ ਜੀ ਆਪਣੇ ਕੋਈ 1 ਰੁਪਏ ਤੋਂ ਰਖੜੀ ਸਟਾਰਟ ਹੁੰਦੀ ਹੈ ਤੇ 50 ਰੁਪਏ ਤੱਕ ਦੀ ਕੀਮਤ ਦੀ ਹੋਊਗੀ ਜੀ ਉਹਦੇ ਚ ਵਧੀਆ ਤੋਂ ਵਧੀਆ ਆਰਟੀਕਲ ਹੈਗੇ ਨੇ ਲਾਸਟ ਆਪਣਾ ਮਤਲਬ 50 ਰੁਪਏ ਤੋਂ ਉੱਪਰ ਆਪਣੇ ਕੋਈ ਆਟਮ ਨਹੀਂ ਹੈ ਜੀ ਕਿੰਨੇ ਕ ਦੀ ਸੇਲ ਹੋ ਜਾਂਦੀ ਹੈ ਰੋਟੀ ਦੇਖੋ ਜੀ ਡਿਪੈਂਡ ਕਰਦਾ ਜੀ ਸੇਲ ਲਗਾ ਲਓ ਤੁਸੀਂ 5-600 ਦੀ ਤਾਂ ਹੋ ਹੀ ਜਾਂਦੀ ਹੈ ਜੀ ਹਾਂ ਬਾਕੀ ਦੇਖੋ ਜੀ ਪ੍ਰਮਾਤਮਾ ਦੀ ਕਿਰਪਾ ਕਈ ਦਿਨ ਜਿਵੇਂ ਕਿਸੇ ਦਿਨ ਬਾਰਿਸ਼ ਆ ਗਈ ਜਾਂ ਕਈ ਵਾਰ ਸੇਲ ਘੱਟ ਵੀ ਨਿਕਲਦੀ ਆ ਕਈ ਵਾਰ 1.5-200 ਰੁਪਏ ਸੇਲ ਵੀ ਲੈ ਜਾਂਦੀ ਹੈ ਜੀ ਰੇਟ ਬਾਜੀ ਵੀ ਕਰਦੇ ਨੇ ਲੋਕ ਕਿਵੇਂ ਬਹੁਤ ਜ਼ਿਆਦਾ ਕਰਦੇ ਨੇ ਜੀ ਬਹੁਤ ਜ਼ਿਆਦਾ ਜੇ ਹੁਣ ਮੈਂ 1 ਰੁਪਏ ਦੀ ਰਖੜੀ ਆਪਣੇ ਕੋਲ ਸ਼ੁਰੂ ਹੁੰਦੀ ਹੈ ਜਿਵੇਂ ਇਸ ਰਖੜੀ ਦੀ ਗੱਲ ਕਰਨਾ ਤਾਂ ਇਹਦੀ ਕੀਮਤ ਸਿਰਫ ਔਰ ਸਿਰਫ 1 ਰੁਪਏ ਹੈ ਜੀ ਪਰ ਅੱਜ ਦੇ ਟਾਈਮ ਦੇ ਵਿੱਚ ਮਾਰਕੀਟ ਦੇ ਵਿੱਚ ਇਹਦੀ ਵੀ ਬਾਰਗੇਨਿੰਗ ਹੁੰਦੀ ਹੈ ਜੀ ਜੇ ਮੈਂ ਗੱਲ ਕਰਾਂ ਜੀ ਇਹ ਸਾਨੂੰ 80 ਤੋਂ 85 ਪੈਸੇ ਦੀ ਪੈਂਦੀ ਆ ਅਸੀਂ ਸਿਰਫ 15 ਪੈਸੇ ਮਾਰਜਨ ਪਿੱਛੇ ਹੀ ਏਸ ਰਖੜੀ ਨੂੰ ਵੇਚ ਦਿੰਨੇ ਆ ਤੁਸੀਂ ਰਖੜੀ ਦਾ ਸਮਾਨ ਕਿੱਥੋਂ ਚੱਕਦੇ ਹੋ ਲੁਧਿਆਣੇ ਤੋਂ ਜਾਂ ਲੋਕਲੀ ਚੱਕਦੇ ਦੇਖੋ ਜੀ ਜੇ ਤਾਂ ਹੈਗਾ ਆਪਣੇ ਕੋਲ ਵਧੀਆ ਅੱਛਾ ਖਸਾ ਬਜਟ ਫਿਰ ਤਾਂ ਆਪਾਂ ਬਾਹਰੋਂ ਵੀ ਚੱਕ ਸਕਦੇ ਆ ਅਗਰ ਹੁਣ ਕਈ ਵਾਰ ਮਨੀ ਦੀ ਪ੍ਰੋਬਲਮ ਹੁੰਦੀ ਹੈ ਜੀ ਪੇਮੈਂਟ ਦੀ ਪ੍ਰੋਬਲਮ ਹੁੰਦੀ ਆ ਤਾਂ ਆਪਣੇ ਇੱਕ ਨਾ ਜੀ ਲੋਚੀ ਕਰਿਆਨਾ ਸਟੋਰ ਆ ਜੀ ਉਹਨਾਂ ਦਾ ਨਾ ਰਖੜੀ ਦਾ ਬਹੁਤ ਤਗੜਾ ਹੋਲ ਸੇਲ ਹਾਂ ਹੈਗੀਏ ਸ਼ੌਪ ਤੇ ਉਹ ਆਪਾਂ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਜੀ ਜੇ ਮੈਂ ਉਹਨਾਂ ਦੀ ਗੱਲ ਕਰਾਂ ਜੀ ਉਹ ਰਖੜੀ ਦੇ ਦਿੰਦੇ ਆ ਤੇ ਉਹਨਾਂ ਦੀ ਇੰਨੀ ਕੁ ਸਪੋਰਟ ਹੁੰਦੀ ਆ ਮੈਨੂੰ ਵੀ ਚਲੋ ਤੁਸੀਂ ਕੋਈ ਗੱਲ ਨਹੀਂ ਤੁਸੀਂ ਰਖੜੀ ਲੈ ਜਾਓ ਤੇ ਇਹਨੂੰ ਵੇਚ ਕੇ ਮੈਨੂੰ ਪੈਸੇ ਦੇ ਦਿਓ ਜੀ ਸਟੱਡੀ ਕਿੰਨੀ ਕੀਤੀ ਹੈ ਸਟੱਡੀ ਸਿਰਫ میٹرਿਕ ਪਾਸ ਆ ਜੀ ਆਪਣੀ ਆ ਤੁਹਾਡੀ ਬੋਰਡਿੰਗ ਤੋਂ ਲੱਗ ਰਿਹਾ ਵਾ ਵੀ ਤੁਸੀਂ ਵੀ ਵਧੀਆ ਜੌਬ ਵੀ ਕਰ ਸਕਦੇ ਹਾਂ ਬੈਂਕਿੰਗ ਲਾਈਨ ਚ ਜੋ ਕੰਪਿਊਟਰ ਲਾਈਨ ਚ ਐਕਚੁਅਲ ਇਹੀ ਕੰਮ ਕਰਉਂਦਾ ਐਕਚੁਅਲ ਦੇ ਵਿੱਚ ਜੀ ਮੈਂ ਪਹਿਲਾਂ ਬੈਂਕ ਮੁਲਾਜ਼ਮ ਰਹਿਆ ਜੀ ਆਲਰੇਡੀ ਮੈਂ ਕੈਪੀਟਲ ਸਮਾਲ ਫਾਈਨੈਂਸ ਬੈਂਕ ਦਾ ਬੈਂਕ ਮੁਲਾਜ਼ਮ ਸੀ 7 ਸਾਲ ਮੈਂ ਬਤੌਰ ਮਤਲਬ ਅਫੀਸਰ ਅਸਿਸਟੈਂਟ ਪੋਸਟ ਤੇ ਕੰਮ ਕੀਤਾ ਜੀ ਤੇ ਮੰਮੀ ਦੀ ਤਬੀਅਤ ਖਰਾਬ ਹੋਣ ਕਾਰਨ ਮੈਨੂੰ ਜੋਬ ਰਿਜ਼ਾਈਨ ਕਰਨੀ ਪਈ ਕਿਉਂਕਿ ਜੀ ਮੰਮੀ ਦੀ ਜੋ ਤਬੀਅਤ ਆ ਮਾਤਾ ਸ਼੍ਰੀ ਦੀ ਬਹੁਤ ਜ਼ਿਆਦਾ ਕ੍ਰਿਟੀਕਲ ਹੋ ਗਈ ਸੀ ਸੋ ਹਸਪੀਟਲਾਈਜ਼ ਹੋ ਗਈ ਸੀ ਜੀ ਸੋ ਉਹਨਾਂ ਦੀ ਨਾ ਮੈਮਰੀ ਲਾਸ ਹੋ ਗਈ ਸੀ ਜੀ ਉਹਦੇ ਕਰਕੇ ਮੈਨੂੰ ਫਿਰ ਜੋਬ ਰਿਜਾਈਨ ਕਰਨੀ ਪਈ ਸੋ ਬੈਂਕ 'ਚ ਗੱਲਬਾਤ ਕਰਨ ਦੀ ਵਜ੍ਹਾ ਨਾਲ ਇੱਕ ਦੂਸਰੇ ਨਾਲ ਥੋੜਾ ਜਿਹਾ ਮਤਲਬੋ ਹੈਜ਼ਿਟੇਸ਼ਨ ਖੁੱਲ ਗਈ ਝਾਕਾ ਖੁੱਲ ਗਈ ਵੀ ਆਪਾਂ ਕਿਸੇ ਨਾਲ ਕਿਸ ਤਰੀਕੇ ਨਾਲ ਗੱਲਬਾਤ ਕਰਦੇ ਆ ਇਹ ਸਾਰੇ ਸਮਰਾਲੇ 'ਚ ਹੀ ਵੇਚਦੇ ਹਾਂ ਸਬੰਧ ਤੋਂ ਹਾਂਜੀ ਅਸੀਂ ਕਿੱਲੋ ਸਮਰਾਲੇ 'ਚ ਨਹੀਂ ਹੈ ਜੀ ਜਿਵੇਂ ਸਮਰਾਲੇ 'ਚ ਵੀ ਵੇਚਦੇ ਆ ਸਾਡਾ ਪਿੰਡਾਂ ਤੱਕ ਵੀ ਏਰੀਆ ਹੁੰਦਾ ਕਈ ਵਾਰ ਅਸੀਂ ਜੀ ਇਸ ਰੇੜੀ ਦੇ ਨਾਲ ਪੈਦਲ ਅਜਲਾਉਦ ਤੱਕ ਵੀ ਜਾਏ ਆਉਨੇ ਆ ਜੀ ਸੋ ਪਿੰਡਾਂ ਦੇ ਵਿੱਚ ਕੁਝ ਮਤਲਬੋ ਇਦਾਂ ਦਾ ਪਿਆਰ ਪਿਆ ਹੋਇਆ ਕੁਝ ਮਤਲਬ ਕਿ ਲੇਡੀਜ਼ ਨੇ ਜੋ ਰਖੜੀ ਖਰੀਦੀਆਂ ਨੇ ਜਾਂ ਮਨੀਆਰੀ ਦਾ ਸਮਾਨ ਆ ਉਹਨਾਂ ਨੂੰ ਮਤਲਬ ਉਡੀਕ ਹੁੰਦੀ ਆ ਵੀ ਅਸੀਂ ਆਵਾਂਗੇ ਜਦੋਂ ਆਸਣਾ ਉਡੀਕਦੇ ਆ ਫਿਰ ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਜੀ ਉਸੇ ਆਸ ਤੇ ਖੜਾ ਉਤਣ ਦੀ ਕੋਸ਼ਿਸ਼ ਕਰਦੇ ਆਂ लास्ट ਲੋਕਾਂ ਲਈ ਕੀ ਮੈਸੇਜ ਦੇਣਾ ਚਾਹੁੰਦਾ ਦੇਖੋ ਜੀ ਲੋਕਾਂ ਲਈ ਸਭ ਤੋਂ ਪਹਿਲਾਂ ਮੈਸੇਜ ਦੇਣਾ ਚਾਹੁੰਗਾ ਜੀ ਦੇਖੋ ਇਹ ਜਿਹੜਾ ਤਿਹਾਰ ਹੈ ਜੀ ਰਖੜੀ ਦਾ ਤਿਹਾਰ ਆ ਇਹ ਸਾਂਝਾ ਮਿਲਵਰਤਨ ਭਾਈਚਾਰੇ ਦਾ ਸਾਂ ਤਿਹਾਰ ਆ ਭੈਣ ਭਾਈ ਦਾ ਸਾਂਝ ਸਾਂਝ ਦਾ ਤਿਹਾਰ ਆ ਜੀ ਇਹਦੇ ਵੀ ਸਭ ਤੋਂ ਵੱਡਾ ਮੈਸੇਜ ਆ ਇੱਕ ਤਾਂ ਜੀ ਮਿਹਨਤ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਉਹ ਜ਼ਰੂਰ ਕਰੋ ਸੋ ਪਲੱਸ ਇੱਕ ਦੂਸਰੀ ਗੱਲ ਹੈ ਜੀ ਅੱਜ ਦੇ ਟਾਈਮ 'ਚ ਹਰ ਬੰਦਾ ਨਸ਼ੇ ਵੱਲ ਜਾ ਰਿਹਾ ਹਰ ਨੌਜਵਾਨ ਪੀੜੀ ਜਾ ਰਹੀ ਹੈ ਮੇਰਾ ਸਿਰਫ ਸਮਾਜ ਨੂੰ ਮੈਸੇਜ ਹੈ ਕਿ ਮਾਪੇ ਜਿਹੜੇ ਹੈਗੇ ਨੇ ਜੀ ਉਹਨਾਂ ਨੇ ਬੱਚਿਆਂ ਨੂੰ ਬਹੁਤ ਮਿਹਨਤ ਨਾਲ ਪੜਾਇਆ ਲਿਖਾਇਆ ਹੁੰਦਾ ਜੀ ਬਹੁਤ ਉਹਨਾਂ ਦੀ ਆਸਾਂ ਹੁੰਦੀਆਂ ਬੱਚਿਆਂ ਤੇ ਸੋ ਨਸ਼ੇ ਤੋਂ ਥੋੜਾ ਜਿਹਾ ਆਪਣਾ ਬਚਾਅ ਕਰੋ ਠੀਕ ਹੈ ਜੀ ਆਪਣਾ ਮਿਹਨਤ ਕਰੋ ਮਾਪੇ ਬਾਪ ਨੂੰ ਖੁਸ਼ ਰੱਖੋ ਜੀ ਠੀਕ ਹੈ ਜੀ ਜੋ ਨਸ਼ੇ ਦਾ ਦਲਦਲਾ ਉਹ ਉਹਦੇ ਵਿੱਚ ਗਿਆ ਬੰਦਾ ਬਾਹਰ ਨਹੀਂ ਨਿਕਲ ਪਾਂਦਾ